ਤੁਸੀਂ ਹੁਣ ਝੂਠ ਨਾ ਬੋਲੋ, ਤੁਸੀਂ ਮੰਮੀ ਨੂੰ ਆਖਿਆ ਵਾ ਕਿ ਨੋਹਾਂ ਤੁਹਾਡੀਆਂ ਨਹੀਂ ਚਾਹੁੰਦੀਆਂ ਕਿ ਇੱਥੇ ਆਵੇ ਸੰਦੀਪ।
ਸਿੰਮੀ, ਪਹਿਲੀ ਗੱਲ ਤੇ ਤੂੰ ਹੌਲੀ ਬੋਲ, ਤੂੰ ਸਾਡੇ ਘਰ ਤਮਾਸ਼ਾ ਲਾਉਣ ਆਈ ਆ? ਸਿੰਮੀ, ਜਦੋਂ ਸਾਡੇ ਘਰ ਕੋਈ ਆ ਜੇ, ਕੋਈ ਸਲਾਹ ਦੇਣੀ ਪੈਂਦੀ ਆ, ਤੇ ਮੈਂ ਮਾੜਾ ਤੇ ਨਹੀਂ ਕਿਹਾ। ਜੇ ਚਾਚੀ ਮੈਨੂੰ ਕਹਿਣ ਡਈ ਸੀ ਤੇ ਮੈਂ ਮਾੜਾ ਕਿਹਾ ਤਾਂ ਕਿ ਆਪਣੀ ਕੁੜੀ ਲੈ ਆਵੋ ਤੁਸੀਂ। ਨਾ ਪੀ ਪਾਣੀ, ਸਗਾਤ ਨੂੰ ਪਾਣੀ ਪੁੱਛਣਾ ਵਾ, ਕਿੱਦਾਂ ਚਵਰ ਚਵਰ ਆਣ ਕੇ ਬੋਲਦੀ ਆ। ਲੜਾਈ ਇਹਨਾਂ ਦੇ ਘਰ ਤੇ ਆਣ ਕੇ ਮੇਰੇ ਸਿਰ ਤੇ ਪੈਣ ਡਈ ਆ। ਦੱਸਦੀ ਇਹਦੀ ਸੱਸ ਨੂੰ ਜਾ ਕੇ, ਤੇਰੀ ਨੂੰਹ ਨਿੱਕੀ ਏਦਾਂ ਮੇਰੇ ਨਾਲ ਬੋਲ ਕੇ ਗਈ ਆ।
ਏਦਾਂ ਕਿੱਦਾਂ ਬੋਲੇਂਗੀ ਤੂੰ ਮੈਨੂੰ ਭਲਾ? ਮੈਨੂੰ ਚੁੱਪ ਵੀ ਕਰਾਉਣਾ ਆਉਂਦਾ ਵਾ, ਕਰਾ ਲੂੰਗੀ ਫਿਰ ਮੈਂ ਆਪਣੇ ਤਰੀਕੇ ਨਾਲ।
ਤੁਹਾਡੀ ਆਹ ਆਦਤ ਨਹੀਂ ਜਾਂਦੀ, ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਰਹਿੰਦੇ ਆ ਕੀ ਬੋਲਦੀ ਆ।
ਮੈਂ ਹੁਣ ਘਰੋਂ ਨਾ ਨਿਕਲ ਜਾਂ?
ਤੇ ਚੱਲ ਜਾਓ।
ਰਸੋਈ ਵਿੱਚ ਬੋਲਣ ਡਈ ਆ ਤੇ ਮੈਨੂੰ ਸੁਣਨਾ ਹੀ ਨਹੀਂ ਤੂੰ ਕੀ ਬੋਲਣ ਡਈ ਆ।
ਦੀਦੀ, ਦੀਦੀ।
ਆ ਗਈ ਸਿੰਮੀ। ਸਿੰਮੀ, ਕੀ ਗੱਲ ਹੋਈ ਆ?
ਗੱਲ ਤੇ ਦੀਦੀ ਕੋਈ ਨਹੀਂ ਹੋਈ, ਮੈਂ ਤਾਂ ਤੁਹਾਡੇ ਵੱਲ ਆਈ ਆ।
ਬੜੀ ਔਖੀ ਬੋਲਣ ਡਈ, ਕੀ ਗੱਲ ਹੋਈ ਆ? ਪਾਣੀ ਲਿਆਵਾਂ ਸਿੰਮੀ?
ਪਾਣੀ ਨਹੀਂ ਮੈਂ ਪੀਣਾ।
ਕਿਉਂ, ਕੀ ਗੱਲ?
ਤੁਸੀਂ ਕੀ ਮੰਮੀ ਨੂੰ ਕਹਿੰਦੇ ਰਹਿੰਦੇ ਹੋ?
ਕੀ ਕਿਹਾ ਸਿੰਮੀ ਮੈਂ?
ਤੁਸੀਂ ਦੱਸੋ, ਧੀਆਂ ਘਰ ਲੈ ਕੇ ਬਿਠਾਲੀਆਂ ਜਾਂਦੀਆਂ ਵਾ?
ਤੇ ਨਹੀਂ ਬਿਠਾਲੀ ਜਾਂਦੀ, ਮੈਂ ਕੀ ਕਿਹਾ ਤੁਹਾਨੂੰ?
ਤੁਸੀਂ ਕੀ ਕਹਿੰਦੇ ਮੰਮੀ ਨੂੰ ਕਿ ਸੰਦੀਪ ਨੂੰ ਘਰ ਲੈ ਆਵੋ?
ਅੱਛਾ, ਮੈਂ ਕਦੋਂ ਕਿਹਾ ਨਹੀਂ ਸਿੰਮੀ?
ਮੈਨੂੰ ਮੰਮੀ ਆਪ ਦੱਸਣ ਡੇ ਸੀ।
ਤੇ ਸਿੰਮੀ, ਜਦੋਂ ਕੋਈ ਗੱਲ ਦੱਸੇ ਤੇ ਫਿਰ ਉਹਨੂੰ ਕਹਿਣਾ ਹੀ ਆ। ਜਦੋਂ ਕਹਿੰਦੀ ਮੇਰੀ ਧੀ ਉੱਥੇ ਔਖੀ ਆ ਤੇ ਮੈਂ ਕਹਿ ਤਾ ਲੈ ਆਵੋ।
ਸਗੋਂ ਤੁਸੀਂ ਅੱਗੋਂ ਸਮਝਾਉਂਦੇ, ਕੋਈ ਨਹੀਂ ਚਾਚੀ, ਏਦਾਂ ਤਾਂ ਹੁੰਦਾ ਹੀ ਰਹਿੰਦਾ ਘਰਾਂ 'ਚ। ਤੁਸੀਂ ਹੋਰ ਪੁੱਠੀਆਂ ਮੱਤਾਂ ਦੇਣ ਡੇ।
ਮੈਂ ਸਮਝਾਇਆ ਸੀ ਤੇਰੀ ਮੰਮੀ ਨੂੰ ਪਹਿਲਾਂ, ਤੇ ਜਦੋਂ ਕਹਿੰਦੇ ਆਪਾਂ ਲਿਆਉਣੀ ਆ ਤੇ ਮੈਂ ਕਹਿ ਤਾ ਲੈ ਆਵੋ।
ਜੀ ਤੁਸੀਂ ਹੁਣ ਝੂਠ ਨਾ ਬੋਲੋ, ਤੁਸੀਂ ਮੰਮੀ ਨੂੰ ਆਖਿਆ ਵਾ ਕਿ ਨੋਹਾਂ ਤੁਹਾਡੀਆਂ ਨਹੀਂ ਚਾਹੁੰਦੀਆਂ ਕਿ ਇੱਥੇ ਆਵੇ ਸੰਦੀਪ।
ਸਿੰਮੀ, ਪਹਿਲੀ ਗੱਲ ਤੇ ਤੂੰ ਹੌਲੀ ਬੋਲ, ਤੂੰ ਸਾਡੇ ਘਰ ਤਮਾਸ਼ਾ ਲਾਉਣ ਆਈ ਆ? ਸਿੰਮੀ, ਜਦੋਂ ਸਾਡੇ ਘਰ ਕੋਈ ਆ ਜੇ, ਕੋਈ ਸਲਾਹ ਦੇਣੀ ਪੈਂਦੀ ਆ, ਤੇ ਮੈਂ ਮਾੜਾ ਤੇ ਨਹੀਂ ਕਿਹਾ। ਜੇ ਚਾਚੀ ਮੈਨੂੰ ਕਹਿਣ ਡਈ ਸੀ ਤੇ ਮੈਂ ਮਾੜਾ ਕਿਹਾ ਤਾਂ ਕਿ ਆਪਣੀ ਕੁੜੀ ਲੈ ਆਵੋ ਤੁਸੀਂ।
ਅੱਛਾ ਦੀਦੀ, ਤੁਸੀਂ ਕਹਿੰਦੇ ਕਿ ਸਾਡੇ ਘਰ ਨਾ ਤਮਾਸ਼ਾ ਲੱਗੇ, ਸਾਡੇ ਘਰ ਤਮਾਸ਼ਾ ਲੱਗਾ ਵੇਖ ਸਕਦੇ ਹੋ ਤੁਸੀਂ।
ਅੱਛਾ, ਤੇ ਮੈਂ ਤੁਹਾਡੇ ਘਰ ਜਾ ਕੇ ਤਮਾਸ਼ਾ ਲਾਉਣੀ ਆ?
ਹੋਰ ਇਹੀ ਤਾਂ ਤੁਸੀਂ ਚਾਹੁੰਦੇ ਹੋ, ਤੁਹਾਨੂੰ ਪਤਾ ਤਾਂ ਹੈ ਸੰਦੀਪ ਦੇ ਸੁਭਾਅ ਦਾ ਕਿ ਭਾਬੀਆਂ ਨਾਲ ਰਹਿੰਦੀ ਨਹੀਂ ਉਹ ਚੱਜ ਨਾਲ, ਤਾਂ ਹੀ ਤੁਸੀਂ ਚਾਹੁੰਦੇ ਹੋ ਕਿ ਇੱਥੇ ਆ ਜੇ।
ਤੇ ਸਿੰਮੀ, ਤੇਰੀ ਮੰਮੀ ਨੇ ਮੈਨੂੰ ਦੱਸਿਆ ਤੇ ਮੈਂ ਫੇਰ ਹੀ ਉਹਨੂੰ ਗੱਲ ਗਾੜੀ ਕੀਤੀ, ਓਦਾਂ ਤੇ ਨਾ ਮੈਂ ਕਰਤੀ।
ਕੋਈ ਇਹੋ ਜਿਹੀ ਗੱਲ ਨਾ ਕਰਿਆ ਕਰੋ ਤੁਸੀਂ ਮੰਮੀ ਨਾਲ, ਤੁਸੀਂ ਮੈਨੂੰ ਪਤਾ ਸਿਖਾਲਦੇ ਮੰਮੀ ਨੂੰ।
ਅੱਛਾ, ਮੈਂ ਸਿਖਾਲਨੀ ਆ।
ਮੈਨੂੰ ਸਾਰਾ ਪਤਾ ਤੁਹਾਡਾ, ਤੁਸੀਂ ਨੋਵਾਂ ਦੇ ਖਿਲਾਫ ਭੜਕਾਉਂਦੇ ਮੰਮੀ ਨੂੰ।
ਕੀ ਗੱਲ ਆ, ਮੈਂ ਗੱਲ ਭੜਕਾਉਣਾ ਨਹੀਂ, ਮੈਂ ਤੁਹਾਡੇ ਘਰੋਂ ਕੀ ਲੈਣਾ ਵਾ?
ਨਾ ਤੁਸੀਂ ਤਮਾਸ਼ਾ ਵੇਖਣਾ ਵਾ, ਲੈਣਾ ਕੀ ਹੈ ਤੁਸੀਂ ਹੋਰ?
ਅੱਛਾ, ਕਿਉਂ ਮੈਂ ਕਿ ਤਮਾਸ਼ਾ ਵੇਖਣਾ ਵਾ?
ਜਦੋਂ ਵੇਖੀਏ ਤੁਸੀਂ ਕੰਧਾਂ ਨਾਲ ਲੱਗੇ ਹੁੰਦੇ, ਕਦੀ ਕੋਈ ਗੱਲ ਸੁਣਦੇ ਹੁੰਦੇ ਸਾਡੀ, ਕਦੀ ਕੋਈ। ਸਾਡੇ ਘਰ ਜੋ ਮਰਜ਼ੀ ਹੁੰਦਾ ਰਹੇ ਨਾ, ਸਾਡੀਆਂ ਗੱਲਾਂ ਨਾ ਸੁਣਿਆ ਕਰੋ।
ਖਬਰਦਾਰ ਜੇ ਅੱਜ ਤੋਂ ਮੈਨੂੰ ਇਦਾਂ ਕਿਹਾ ਤੇ। ਤੇਰੀ ਸੱਸ ਇੱਧਰ ਆਉਂਦੀ ਆ, ਮੈਂ ਨਹੀਂ ਉੱਧਰ ਜਾਂਦੀ।
ਹੁਣ ਮੈਂ ਸੱਚੀਆਂ ਸੁਣਾਈਆਂ ਨਾ, ਕਿੰਨੀ ਔਖੀ ਹੋਈ ਆ।
ਅੱਛਾ, ਤੂੰ ਬੜੀਆਂ ਸੱਚੀਆਂ ਸੁਣਾਉਣੀ ਆ, ਜੇ ਮੈਂ ਸੁਣਾਈ ਨਾ ਪਤਾ ਉਦੋਂ ਲੱਗਣਾ ਵਾ।
ਤੁਸੀਂ ਸੁਣਾ ਹੀ ਲਓ ਜਿਹੜੀਆਂ ਸੱਚੀਆਂ ਸੁਣਾਉਣੀਆਂ ਵਾ, ਸਾਡੇ ਘਰ ਅੱਗ ਲਾ ਕੇ ਬੜੇ ਖੁਸ਼ ਹੁੰਦੇ ਤੁਸੀਂ।
ਤੇ ਰਫੜ ਤੁਹਾਡੇ ਘਰ ਪਿਆ ਵਾ ਤੇ ਸੁਣਾਉਂਦੀਆਂ ਤੁਸੀਂ ਮੈਨੂੰ ਹੀ ਆਣ ਕੇ। ਤੁਸੀਂ ਚਾਹੁੰਦੀਆਂ ਸੰਦੀਪ ਆਵੇ ਨਾ ਤੇ ਸੱਸ ਤੁਹਾਡੀ ਆਂਦੀ ਆਵੇ।
ਆਪਾਂ ਇਹੀ ਚਾਹੁੰਦੇ ਆ ਕਿ ਉੱਥੇ ਵੱਸਦੀ ਰਹੇ, ਤੁਹਾਡੇ ਵਾਂਗੂ ਨਹੀਂ ਕਿ ਇੱਥੇ ਆਣ ਕੇ ਬਹਿ ਜੇ।
ਅੱਛਾ, ਸਰੀਕਾ ਇਹ ਕਹਿੰਦਾ ਵਾ ਕਿ ਜਾ ਕਿਸੇ ਦੀ ਧੀ ਭੈਣ ਵਸੇ ਨਾ।
ਮੈਨੂੰ ਪਤਾ ਤੁਸੀਂ ਕਿਹੜੇ ਕੰਮ ਕਰਦੇ ਫਿਰਦੇ ਹੋ।
ਕੀ ਕਰਦੇ ਫਿਰਦੇ ਦੱਸੋ?
ਸਾਰਾ ਪਤਾ ਤੁਹਾਡਾ, ਕੀ ਚਾਹੁੰਦੇ ਤੁਸੀਂ।
ਕੀ ਚਾਹੁੰਦੀ ਆ ਮੈਂ?
ਦੱਸ ਹੀ ਦੇ।
ਨਹੀਂ, ਮੇਰੀ ਗੱਲ ਸੁਣੋ, ਇੱਧਰ ਦੀ ਆਵਾਜ਼ਾਂ ਮਾਰਦੇ ਹੋ, ਜੇ ਗੱਲਬਾਤ ਕਰਨੀ ਹੁੰਦੀ ਤਾਂ ਉੱਧਰ ਆ ਜਾਇਆ ਕਰੋ।
ਤੇਰੀ ਮੰਮੀ ਇੱਧਰ ਆਈ ਆ, ਮੈਂ ਨਹੀਂ ਗਈ ਉੱਧਰ।
ਮੈਨੂੰ ਪਤਾ ਤੁਹਾਡਾ ਸਾਰਾ, ਤੁਸੀਂ ਫੋਨ ਕਰਕੇ ਤੇ ਆਵਾਜ਼ਾਂ ਮਾਰਦੇ ਸੱਦਦੇ ਰਹਿੰਦੇ ਹੋ।
ਮੈਂ ਕਿਸੇ ਨੂੰ ਫੋਨ ਨਹੀਂ ਕੀਤਾ, ਮੰਮੀ ਤੇਰੀ ਇੱਧਰ ਆਈ ਸੀ। ਜਾਣ ਕੇ ਝੂਠ ਬੋਲੀ ਜਾਣ ਡਈ ਆ।
ਮੈਂ ਨੀ ਝੂਠ ਬੋਲਦੀ, ਮੈਨੂੰ ਸਾਰਾ ਪਤਾ ਲੱਗ ਜਾਂਦਾ ਤੁਹਾਡਾ, ਕਿਹੜੇ ਕੰਮ ਤੁਸੀਂ ਕਰਨਾ ਚਾਹੁੰਦੇ ਹੋ। ਤੁਹਾਡੇ ਕੋਲੋਂ ਮੈਂ ਪਾਣੀ ਪੀਣਾ ਵਾ।
ਨਾ ਪੀ ਪਾਣੀ, ਸਗਾਤ ਨੂੰ ਪਾਣੀ ਪੁੱਛਣਾ ਵਾ। ਕਿੱਦਾਂ ਚਬਰ ਚਬਰ ਆਣ ਕੇ ਬੋਲਦੀ ਆ। ਲੜਾਈ ਇਹਨਾਂ ਦੇ ਘਰ ਤੇ ਆਣ ਕੇ ਮੇਰੇ ਸਿਰ ਤੇ ਪੈਣ ਡਈ ਆ। ਦੱਸਦੀ ਇਹਦੀ ਸੱਸ ਨੂੰ ਜਾ ਕੇ, ਤੇਰੀ ਨੂੰਹ ਨਿੱਕੀ ਏਦਾਂ ਮੇਰੇ ਨਾਲ ਬੋਲ ਕੇ ਗਈ ਆ।
ਚੰਗੀਆਂ ਅੱਜ ਇਹਨੂੰ ਮੈਂ ਸੁਣਾ ਕੇ ਆਈ ਆ, ਸਾਰੀ ਆਪਣੀ ਮਨ ਦੀ ਭੜਾਸ ਕੱਢੀ ਆ, ਜਿਹੜੀ ਤੀਜੇ ਕੁ ਦਿਨ ਮੰਮੀ ਨੂੰ ਇੱਧਰ ਸੱਦ ਕੇ ਭੜਕਾਉਂਦੀ ਰਹਿੰਦੀ ਸੀ। ਚੱਲ ਹੁਣ ਚੰਗੀ ਹੋਏ ਤੇ ਇੱਧਰ ਨੂੰ ਮੂੰਹ ਨਾ ਕਰੇ, ਤਾਂ ਵੀ ਬੇਸ਼ਰਮ ਬੜੀ ਆ, ਇੱਧਰ ਨੂੰ ਮੂੰਹ ਚੁੱਕ ਕੇ ਆ ਜਾਣਾ ਇਹਨੇ। ਵੇਖੀ ਸਹੀ, ਸ਼ਾਮਾਂ ਨੂੰ ਇਹਨੇ ਮੰਮੀ ਨੂੰ ਸੱਦ ਲੈਣਾ ਵਾ ਮੇਰੀਆਂ ਚੁਗਲੀਆਂ ਕਰਨ ਨੂੰ।
ਨੀ ਇਹ ਕਰਨ ਡਈ ਆ?
ਤੁਹਾਨੂੰ ਨਹੀਂ ਦਿਖਣ ਡਿਆ? ਦੁੱਧ ਚ ਪਾ ਕੇ ਹਟੀ ਆ।
ਤੂੰ ਲਿਆਂਦਾ ਵਾ ਜਿਹੜਾ ਦੁੱਧ 'ਚ ਪਾ ਪਾ ਪੀਣ ਡਈ ਆ?
ਮੈਂ ਨਹੀਂ ਕੀ ਪੀਣ ਲੱਗੀ, ਇਹਨਾਂ ਨੂੰ ਦੇਣ ਲੱਗੀ ਸੀ।
ਇਹਨਾਂ ਨੂੰ ਵੀ ਦੇਣ ਲੱਗੀ ਆ ਨਾ, ਉਦਾਂ ਤੇ ਬੜੀਆਂ ਗੱਲਾਂ ਕਰਦੀ ਆ। ਲੈ ਕੇ ਆ ਸਮਾਨ, ਮਹਿੰਗਾ ਪਤਾ ਕਿੰਨਾ ਆਉਂਦਾ ਵਾ?
ਅੱਗੇ ਵੀ ਸਮਾਨ ਮੈਂ ਇੱਥੋਂ ਹੀ ਵਰਤਦੀ ਆ ਕਿ ਜਾਂ ਮੈਂ ਵੱਖਰਾ ਰੱਖਿਆ ਵਾ?
ਗੱਲਾਂ ਤੇ ਬੜੀਆਂ ਕਰਦੀ ਆ। ਅਜੇ ਤੇ ਮੈਨੂੰ ਕੱਲ ਕਹਿਣ ਡਈ ਸੀ ਵੀ ਮੈਂ ਆਪਣਾ ਸਮਾਨ ਵਰਤਦੀ ਆ, ਆਪਣਾ ਲਿਆਇਆ ਕਰੂੰਗੀ। ਹੁਣ ਕੀ ਹੋ ਗਿਆ?
ਹਜੇ ਨਾ ਸਾਂਝੇ ਰਹਿੰਦੇ ਆਪਾਂ, ਸਾਂਝੇ ਥਾਂ ਹੀ ਆ ਨਾ, ਤੇ ਸਾਂਝੇ ਥਾਂ ਤੇ ਸਮਾਨ ਵਰਤਣਾ ਮੈਂ।
ਜਦੋਂ ਮੈਂ ਤੈਨੂੰ ਕਹਿ ਤਾ ਵੀ ਮੇਰੇ ਸਮਾਨ ਨੂੰ ਨਹੀਂ ਹੱਥ ਲੱਗਣਾ ਚਾਹੀਦਾ।
ਜਿੱਦਣ ਮੰਮੀ ਅੱਡ ਕਰ ਦੇਣਗੇ ਨਾ ਕਿ ਅੱਡ ਹੋ ਜਾ ਸੰਦੀਪ, ਉਦਣ ਗੱਲ ਕਰਿਓ, ਠੀਕ ਆ ਨਾ?
ਨਾਲੇ ਜਿਹਦੇ ਵਾਸਤੇ ਪਾਉਣ ਡਈ ਆ ਨਾ, ਉਹਨੂੰ ਕਹਿ ਲੈ ਕੇ ਆਵੇ, ਨਾਲੇ ਉਹਨੂੰ ਪਤਾ ਲੱਗੇ ਵੀ ਕਿੰਨੇ ਦੀਆਂ ਆਉਂਦੀਆਂ ਵਾ। ਮੇਰੇ ਘਰ ਵਾਲੇ ਨੇ ਬਾਹਰੋਂ ਘਲਾਈਆਂ ਵਾ, ਬਿਲਕੁਲ ਹੱਥ ਨਹੀਂ ਲਾਉਣਾ ਇਹਨਾਂ ਨੂੰ।
ਹੁਣ ਤੁਸੀਂ ਭਰਾਵਾਂ ਨੂੰ ਨਹੀਂ ਇਕੱਠੇ ਰਹਿਣ ਦੇਣਾ? ਮੇਰੇ ਨਾਲ ਤਾਂ ਤੁਸੀਂ ਬਣਾ ਕੇ ਨਹੀਂ ਰੱਖੀ। ਨਾਲੇ ਆਹ ਬਦਾਮਾਂ ਦੀ ਗੱਲ ਕਰਨ ਡੇ ਆ, ਕੋਈ ਗੱਲ ਨਹੀਂ, ਬਹੁਤਾ ਅਹਿਸਾਨ ਨਾ ਕਰਿਆ ਕਰੋ, ਮੇਰੇ ਘਰ ਵਾਲੇ ਨੇ ਘਲਾਏ ਆ, ਕੋਈ ਗੱਲ ਨਹੀਂ ਮੈਂ ਮੰਗਾ ਲੂੰਗੀ। ਮੈਨੂੰ ਕੀ ਪਤਾ ਸੀ ਕਿ ਤੁਸੀਂ ਆਹ ਬਦਾਮ ਕੱਢ ਕੇ ਰੱਖੇ ਆ। ਮੈਂ ਤੇ ਸੋਚਿਆ ਸੀ ਕਿ ਸੌਦਾ ਜਿਹੜਾ ਲਿਆਂਦਾ ਵਾ ਮੰਮੀ ਨੇ ਉਹ 'ਚ ਹੀ ਸਮਾਨ ਲਿਆਂਦਾ ਹੋਣਾ, ਮੈਨੂੰ ਕੀ ਪਤਾ ਸੀ ਕਿ ਤੁਸੀਂ ਕੱਢ ਕੇ ਡੇ ਵਰਤਣ।
ਆਹੋ, ਤੂੰ ਘਰ 'ਚ ਨਹੀਂ ਨਾ ਰਹਿੰਦੀ, ਤੈਨੂੰ ਪਤਾ ਨਹੀਂ ਲੱਗਾ ਵੀ ਸੌਦੇ 'ਚ ਕਿਹੜਾ ਸਮਾਨ ਆਇਆ ਸੀ ਤੇ ਕਿਹੜਾ ਨਹੀਂ ਆਇਆ।
ਰੱਖਦੇ ਤੁਸੀਂ ਆ ਨਾ ਸਮਾਨ, ਮੈਂ ਕਿਹੜਾ ਰੱਖਦੀ ਆ?
ਨਾ ਤੂੰ ਤੇ ਵੇਂਦੀ ਕੁਛ ਨਹੀਂ, ਓਦਾਂ ਤੈਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਹੁੰਦਾ ਵਾ। ਬੜਾ ਮਾਣ ਕਰਦੀ ਆ ਨਾ ਪਿਛਲਿਆਂ ਤੇ, ਉਹਨਾਂ ਕੋਲ ਮੰਗਾ ਲਾ ਫਿਰ, ਤੇ ਜਾਂ ਆਪਣੇ ਘਰ ਵਾਲੇ ਨੂੰ ਕਹਿ ਵੀ ਮੈਨੂੰ ਇਹੋ ਜਿਹੀਆਂ ਚੀਜ਼ਾਂ ਲਿਆ ਕੇ ਦੇ ਜੇ ਦੁੱਧ ਪੀਣ ਦਾ ਸ਼ੌਂਕ ਵਾ ਤੇ।
ਕੋਈ ਗੱਲ ਨਹੀਂ, ਮੰਗਾ ਲਾਂਗੇ।
ਮੰਗਾ ਲਾਂਗੇ ਨਹੀਂ, ਮੰਗਾ। ਅੱਜ ਤੇ ਪਾ ਲਿਆ ਵਾ ਨਾ, ਤੇ ਗਾਂਹ ਤੋਂ ਨਾ ਹੱਥ ਲਾਈ ਇਹਨਾਂ ਨੂੰ।
ਤੇ ਜਿਹੜਾ ਤੁਸੀਂ ਸਮਾਨ ਵਰਤਣ ਡੇ ਆ ਉਹ?
ਨੀ ਕਿਹੜਾ ਤੂੰ ਸਮਾਨ ਲਿਆਂਦਾ ਜਿਹੜਾ ਮੈਂ ਵਰਤਣ ਡਈ ਆ?
ਜਾਂ ਤੇ ਫਿਰ ਅੱਡ ਕਰ ਦੋ, ਇੱਕ ਗੱਲ ਹੋਣੀ ਆ।
ਫਿਰ ਅਸੀਂ ਆਪਣਾ ਸਮਾਨ ਲੈ ਆਵਾਂਗੇ।
ਤੇ ਹੋ ਜਾ ਅੱਡ ਹੁਣ। ਤੇ ਅੱਡ ਹੋਣਾ ਹੀ ਆ, ਹੁਣ ਪਤਾ ਵਾ ਨਾ ਵੀ ਜੇ ਸਮਾਨ ਆਊਗਾ ਤੇ ਉਹ ਮੈਂ ਵਰਤੂੰਗੀ। ਮੇਰਾ ਤੇ ਤੂੰ ਭੰਨ ਛੱਡਿਆ ਬਸ ਏਦਾਂ ਹੀ।
ਤੇ ਮੈਂ ਕਿੱਥੋਂ ਵਰਤਣਾ ਵਾ? ਮੈਂ ਵੀ ਤੇ ਇੱਥੋਂ ਹੀ ਵਰਤਣਾ। ਜਦੋਂ ਦਾ ਵਿਆਹ ਹੋਇਆ ਵਾ ਇੱਥੋਂ ਹੀ ਵਰਤਣ ਡਈ ਆ ਨਾ।
ਤੇ ਵਰਤਣ ਡਈ ਸੀ ਉਦੋਂ ਗੱਲ ਹੋਰ ਸੀ, ਹੁਣ ਹੋਰ ਵਾ, ਹੁਣ ਮੈਂ ਨਹੀਂ ਵਰਤਣ ਦੇਣਾ।
ਜਾਓ ਚੁੱਕ ਲਓ ਆਪਣੇ ਬਦਾਮ ਜੇ, ਤੁਹਾਡੇ ਬਦਾਮਾਂ ਤੇ ਨਹੀਂ ਆਏ ਅਸੀਂ।
ਬਦਾਮਾਂ ਤੇ ਨਹੀਂ ਆਈ। ਲਾਈ ਭਲਾ ਤੂੰ ਹੁਣ ਹੱਥ ਕਿੱਦਾਂ ਲਾਉਂਦੀ, ਪੁੱਛਦੀ ਨਹੀਂ, ਗਿੱਸਦੀ ਨਹੀਂ ਤੇ ਚੁੱਕ ਕੇ ਤੇ ਚੀਜ਼ਾਂ ਵਰਤਣ ਡੈ ਪੈਂਦੀ ਆ ਤੇ ਉਤੋਂ ਰੋਹਬ ਵੇ ਵੱਖਰਾ।
ਆਹ ਤੇ ਮੇਰੇ ਨਾਲ ਧੱਕਾ ਹੀ ਕਰਨ ਡੇ ਆ। ਕਦੀ ਕਹਿ ਦਿੰਦੇ ਆ ਆਹ ਸਮਾਨ ਨਹੀਂ ਵਰਤਣਾ, ਕਦੀ ਕਹਿ ਦਿੰਦੇ ਉਹ ਨਹੀਂ ਵਰਤਣਾ, ਤੇ ਮੈਂ ਕਿੱਥੋਂ ਵਰਤਾਂ ਸਮਾਨ? ਜਾਂ ਤੇ ਹੋਵਾਂ ਨਾ ਮੈਂ ਅੱਡ ਵਾਂ, ਤਾਂ ਵੀ ਕਹਿੰਦੀ ਚੰਗੀ ਲੱਗਦੀ ਆ। ਪਤਾ ਨਹੀਂ ਕਿੱਦਾਂ ਦੀ ਆ।
ਨਹੀਂ ਤੂੰ ਅਜੇ ਵੀ ਬੁੜਬੁੜ ਕਰਨ ਡਈ ਆ, ਤੇਰਾ ਮੂੰਹ ਅਜੇ ਵੀ ਨਹੀਂ ਬੰਦ ਹੋਇਆ ਹੈਗਾ।
ਮੇਰੀ ਮਰਜ਼ੀ, ਮੈਂ ਜਿੱਦਾਂ ਮਰਜ਼ੀ ਗੱਲਾਂ ਕਰਾਂ, ਤੁਹਾਨੂੰ ਕੀ ਹੋਣ ਡਿਆ ਵਾ?
ਗੱਲਾਂ ਕਰਾਂ ਇੱਥੇ, ਮੈਨੂੰ ਨਹੀਂ ਪਤਾ ਵੀ ਮੈਨੂੰ ਹੀ ਲਾ ਲਾ ਕੇ ਡਈ ਆ।
ਚੋਰ ਨੂੰ ਨਾ ਆਪਣਾ ਹੀ ਪਾਲਾ ਹੁੰਦਾ ਵਾ।
ਮੈਂ ਤਾਂ ਸੁਣ ਡਈ ਸਭ ਕੁਛ ਜੋ ਤੂੰ ਕਹਿਣ ਡਈ ਆ।
ਤੇ ਸੁਣੀ ਜਾਓ, ਸੁਣੀ ਜਾਓ, ਮੈਂ ਤਾਂ ਇਦਾਂ ਹੀ ਬੋਲਣਾ ਵਾ, ਠੀਕ ਆ?
ਏਦਾਂ ਕਿੱਦਾਂ ਬੋਲੇਗੀ ਤੂੰ ਮੈਨੂੰ ਭਲਾ? ਮੈਨੂੰ ਚੁੱਪ ਵੀ ਕਰਾਉਣਾ ਆਉਂਦਾ ਵਾ, ਕਰਾ ਲੂੰਗੀ ਫਿਰ ਮੈਂ ਆਪਣੇ ਤਰੀਕੇ ਨਾਲ।
ਤੁਹਾਡੀ ਆਹ ਆਦਤ ਨਹੀਂ ਜਾਂਦੀ, ਕੰਧਾਂ ਨਾਲ ਲੱਗ ਲੱਗ ਕੇ ਸੁਣਦੇ ਰਹਿੰਦੇ ਆ ਕੀ ਬੋਲਦੀ ਆ।
ਮੈਂ ਹੁਣ ਘਰੋਂ ਨਾ ਨਿਕਲ ਜਾ?
ਤੇ ਚਲ ਜਾਓ।
ਰਸੋਈ ਵਿੱਚ ਬੋਲਣ ਡਈ ਆ ਤੇ ਮੈਨੂੰ ਸੁਣਨਾ ਹੀ ਨਹੀਂ ਤੂੰ ਕੀ ਬੋਲਣ ਡਈ ਆ।
ਤੇ ਮੇਰੀ ਮਰਜ਼ੀ ਆ ਨਾ।
ਬੋਲਣ ਵਾਲੀ ਤੇਰੀ ਮਰਜ਼ੀ ਆ ਤੇ ਕੰਮ ਕਰਨ ਵਾਲੀ ਤੈਨੂੰ ਗੋਲੀ ਵੱਜ ਜਾਂਦੀ ਤੈਨੂੰ।
ਲੜਨ ਵੱਲ ਬਸ ਲੜਨ ਵੱਲ ਧਿਆਨ ਰਹਿੰਦਾ ਤੁਹਾਡਾ 24 ਘੰਟੇ, ਬਹਾਨਾ ਲੱਭਦੇ ਰਹਿੰਦੇ ਆ, ਕੋਈ ਨਾ ਕੋਈ ਬਹਾਨਾ ਮਿਲ ਜਾਵੇ ਬਸ।
ਆ ਐਸੇ ਕੰਮ ਨੂੰ ਦੁੱਧ 'ਚ ਬਦਾਮ ਪਾ ਪਾ ਕੇ ਪੀਣ ਡਈ ਆ ਨਾ।
ਆਹੋ ਪੀਣ ਡਈ ਆ।
ਵੀ ਹੋਰ ਗਲਾ ਖੁੱਲ ਜੇ ਬੋਲਣ ਵਾਸਤੇ।
ਆਹੋ ਇਹੋ ਕਰਕੇ ਪੀਣ ਡਈ ਆ। ਲਾ ਲਓ ਜ਼ੋਰ ਜਿੱਥੇ ਲੱਗਦਾ, ਠੀਕ ਆ ਨਾ?
ਚੱਲ ਕੋਈ ਨਹੀਂ, ਅੱਜ ਦਾ ਦਿਨ ਤੇ ਪੀ ਹਾਂ ਤੇ ਕੱਲ ਨੂੰ ਤੈਨੂੰ ਦੁੱਧ ਵੀ ਪਿਆਲੂੰ ਤੈਨੂੰ ਚੰਗੀ ਤਰ੍ਹਾਂ ਹੀ ਵੇਖੀ।
ਤੁਹਾਡੇ ਸੜੇ ਜੇ ਬਦਾਮਾਂ ਤੇ ਆਈ ਆ ਨਾ ਮੈਂ, ਕਿੱਡਾ ਅਹਿਸਾਨ ਕਰਨ ਡੇ ਆ ਬਦਾਮ ਲਿਆ ਕੇ। ਮੈਂ ਕਦੀ ਬਦਾਮ ਨਹੀਂ ਵੇਖੇ। ਕੋਈ ਗੱਲ ਨਹੀਂ, ਤੇਰੇ ਅੱਗੇ ਬੋਰਾ ਭਰ ਕੇ ਸੁੱਟੂੰਗੀ ਬਦਾਮਾਂ ਦਾ।
ਪਪੀਤੇ ਵਾਹਵਾ ਲੱਗੇ ਆ, ਸਵੇਰੇ ਲਾਹ ਕੇ ਤੇ ਪਰੌਂਠੇ ਪਕਾਵਾਂਗੇ। ਤਿੰਨ ਚਾਰ ਲਾਹ ਕੇ ਨਾ ਪਰੌਂਠੇ ਪਕਾਵਾਂਗੇ।
ਚਾਚੀ ਜੀ, ਗੱਲ ਸੁਣਿਓ ਮੇਰੀ।
ਕੀ ਗੱਲ ਆ ਰਣਜੀਤ?
ਗੱਲ ਵੀ ਦੱਸਣੀ ਆ ਤੁਹਾਨੂੰ।
ਹੂੰ।
ਆ ਸਿੰਮੀ ਮੈਨੂੰ ਬੜਾ ਬੋਲ ਕੇ ਆਈ, ਕੀ ਗੱਲ ਵਾ?
ਇਹ ਕਿਉਂ ਬੋਲ ਕੇ ਆਈ ਆ?
ਕਹਿੰਦੀ ਮੇਰੀ ਮੰਮੀ ਨੂੰ ਸਿਖਾਉਂਦੀ ਆ। ਦੱਸੋ ਮੈਂ ਤੁਹਾਨੂੰ ਕੀ ਸਿਖਾਇਆ ਵਾ?
ਮੈਨੂੰ ਤੇ ਕੁਛ ਵੀ ਨਹੀਂ ਸਿਖਾਇਆ ਤੂੰ। ਦਿਮਾਗ ਇਹਨਾਂ ਦਾ ਖਰਾਬ ਆ, ਲੜਨ ਨੂੰ ਜੀ ਕਰਦਾ ਤੋ।
ਚਾਚੀ ਜੀ, ਮੈਨੂੰ ਜਿੱਦਾਂ ਆਣ ਕੇ ਅੱਜ ਬੋਲੀ ਆ ਨਾ, ਕੋਈ ਦਾ ਹਿਸਾਬ ਨਹੀਂ ਇਹਦਾ।
ਕੋਈ ਨਹੀਂ, ਮੈਂ ਪੁੱਛਣੀ ਆ ਨਾ ਭਲਾ ਇਹਨੂੰ ਕਿਉਂ ਇਹ ਬੋਲੀ ਆ।
ਕਿੱਦਾਂ ਤੁਹਾਨੂੰ ਮੈਂ ਆਖਿਆ ਕਿ ਤੁਸੀਂ ਸੰਦੀਪ ਨੂੰ ਜਾ ਕੇ ਲੈ ਆਵੋ।
ਤੂੰ ਤੇ ਕਿਹਾ ਹੀ ਨਹੀਂ ਮੈਨੂੰ। ਮੈਂ ਸਗੋਂ ਤੈਨੂੰ ਕਿਹਾ ਵੀ ਕੁੜੀ ਨੂੰ ਲਿਆਉਣਾ ਵਾ।
ਕਹਿੰਦੀ ਮੂੰਹ ਚੁੱਕ ਕੇ ਆ ਜਾਂਦੀ ਆ ਸਾਡੇ ਤੇ ਮੇਰੀ ਮੰਮੀ ਨੂੰ ਸਿਖਾਲਣ ਡੈ ਪੈਂਦੀ ਆ।
ਉਹੋ ਹੀ ਇਹੋ ਕਹਿੰਦੀਆਂ ਨੇ ਵੀ ਨਾ ਹੀ ਆਵੇ ਇੱਥੇ, ਤਾਂ ਕਰਕੇ ਬੋਲਦੀਆਂ ਨੇ ਵੀ ਕਿਤੇ ਕੋਈ ਕਹਿ ਨਾ ਦਵੇ।
ਪਰ ਇਹ ਬਹੁਤ ਵੱਧ ਘੱਟ ਬੋਲ ਕੇ ਆਈ ਅੱਜ।
ਕੋਈ ਨਹੀਂ, ਮੈਂ ਪੁੱਛਣੀ ਆ ਨਾ ਵੀ ਸਿਆਣੇ ਬਿਆਣੇ ਬੰਦੇ ਨੂੰ ਏਦਾਂ ਬੋਲੀਦਾ ਹੋਈਦਾ?
ਅਕਲ ਤੇ ਮਾਸਾ ਹੈ ਹੀ ਨਹੀਂ ਆ ਕਿ ਵੱਡੇ ਛੋਟੇ ਨੂੰ ਕਿੱਦਾਂ ਬੋਲੀਦਾ ਵਾ।
ਕੋਈ ਨਹੀਂ, ਇਹਨੂੰ ਪੁੱਛਣੀ ਆ, ਇਹਦਾ ਦਿਮਾਗ ਜਿਹੜਾ ਖਰਾਬ ਹੋਇਆ ਵਾ ਨਾ।
ਚਾਚੀ ਜੀ, ਦਲਜੀਤ ਨੂੰ ਹਜੇ ਬੋਲਣ ਦਾ ਪਤਾ ਵਾ, ਸਿੰਮੀ ਤੁਹਾਡੀ ਨੂੰ ਤੇ ਬੋਲਣ ਦਾ ਪਤਾ ਹੀ ਨਹੀਂ ਆ ਕਿ ਵੱਡੇ ਛੋਟੇ ਨਾਲ ਗੱਲ ਕਿੱਦਾਂ ਕਰਨੀ ਆ।
ਇਹਨੂੰ ਮੈਂ ਪੁੱਛਣੀ ਆ ਨਾ, ਵੱਡੀ ਸੱਸ ਬਣੀ ਫਿਰਦੀ ਐ।
ਇਹਦੇ ਮੈਂ ਜਾ ਕੇ ਕੰਨ ਖਿੱਚਣੀ ਆ, ਤੂੰ ਫਿਕਰ ਨਾ ਕਰ, ਦਿਲ ਤੇ ਨਾ ਲਾਈ।
ਚਾਚੀ ਜੀ, ਦਿਲ ਤੇ ਕਿਉਂ ਨਾ ਲਾਵਾਂ? ਜਿੱਦਾਂ ਦੀਆਂ ਉਹ ਗੱਲਾਂ ਕਰਕੇ ਆਈ ਆ ਤੇ ਤੁਸੀਂ ਦੱਸੋ ਸੁਣੀਆਂ ਜਾਂਦੀਆਂ ਵਾ?
ਕੋਈ ਨਹੀਂ, ਮੈਂ ਪੁੱਛਣੀ ਇਹਨੂੰ ਜਾ ਕੇ, ਇਹ ਕਿਉਂ ਗੱਲਾਂ ਕਰਕੇ ਆਈ ਏ।
ਨਹੀਂ, ਸਮਝਾਓ ਉਹਨੂੰ ਕੁਛ।
ਕੋਈ ਨਹੀਂ, ਤੂੰ ਫਿਕਰ ਨਾ ਕਰ।
ਕਿ ਵੱਡਿਆਂ ਨਾਲ ਕਿੱਦਾਂ ਬੋਲੀਦਾ ਵਾ।
ਕੋਈ ਨਹੀਂ, ਮੈਂ ਦੱਸਣੀ ਇਹਨੂੰ, ਅਕਲ ਹੀ ਹੈ ਨਹੀਂ ਬੋਲਣ ਦੀ, ਕਿੱਦਾਂ ਬੋਲੀਦਾ ਵੱਡਿਆਂ ਨਾਲ।
ਚਾਚੀ, ਇਹ ਇਹੋ ਚਾਹੁੰਦੀਆਂ ਵਾ ਨਾ ਕਿ ਸੰਦੀਪ ਨੂੰ ਨਾ ਲਿਆਉਣ, ਤੇ ਤੁਸੀਂ ਲੈ ਕੇ ਵਿਖਾਓ ਹੁਣ।
ਨਹੀਂ, ਹੁਣ ਏਦਾਂ ਹੀ ਕਰਨਾ ਵਾ, ਇਹਨਾਂ ਦੇ ਸਿਰ ਚੜ ਕੇ ਮੈਂ ਲਿਆਉਣੀ ਆ ਹੁਣ।
ਨਹੀਂ ਨਹੀਂ, ਲਿਆਓ ਤੁਸੀਂ, ਇਹਨਾਂ ਨੂੰ ਫਿਰ ਪਤਾ ਲੱਗੇ।
ਆ ਜਿਹੜੀ ਸਿੰਮੀ ਆ ਨਾ, ਸਿੰਮੀ ਤੇ ਬਹੁਤੀ ਮਸਰੀ ਫਿਰਦੀ ਆ, ਇਹ ਤੇ ਮੇਰੇ ਨਾਲ ਵੀ ਇੱਕ ਦੋ ਵਾਰ ਬੋਲੀ ਆ।
ਬੜੀ ਜ਼ਬਾਨ ਵਧੀ ਇਹਦੀ।
ਆਹੋ, ਮੈਨੂੰ ਆਂਦੀ ਵੀ ਨਾ ਲਿਆ, ਤੂੰ ਉੱਥੇ ਹੀ ਗੱਲ ਕਰਕੇ ਆ।
ਇਹਦੀ ਨਾ ਜ਼ਬਾਨ ਥੋੜੀ ਕੰਟਰੋਲ ਕਰੋ।
ਹਜੇ ਦਲਜੀਤ ਨੇ ਫਿਰ ਵੀ ਕਿਹਾ ਵਾ, ਮੰਮੀ ਜੇ ਤੇਰਾ ਜੀ ਕਰਦਾ ਤੂੰ ਲੈ ਆ, ਕੋਈ ਗੱਲ ਨਹੀਂ।
ਨਹੀਂ, ਉਹ ਸਿਆਣੀ ਆ, ਉਹ ਕੁੜੀ ਅਕਲ ਵਾਲੀ ਆ।
ਇਹਨੂੰ ਤੇ ਬੋਲਣ ਦਾ ਹੀ ਨਹੀਂ ਪਤਾ ਕਿੱਦਾਂ ਬੋਲੀਦਾ ਵਾ।
ਨਾ ਨਾ, ਇਹਦੇ ਫਿਰ ਪਿੱਛੇ ਸਿਖਾਇਆ ਨਹੀਂ ਨਾ ਕਿਸੇ ਨੇ।
ਉਹੋ ਹੀ ਗੱਲ। ਕੋਈ ਗੱਲ ਨਹੀਂ, ਤੂੰ ਕਰ ਨਾ ਫਿਕਰ, ਮੈਂ ਇਹਨੂੰ ਪੁੱਛਣੀ ਆ ਜਰੀ ਕੁ।
ਚਲੋ ਠੀਕ ਆ ਫਿਰ, ਜਾਨੀ ਆ ਫਿਰ।
ਚੰਗਾ। ਨਹੀਂ, ਇਹਦਾ ਹਾਲ ਵੇ ਸਿੰਮੀ ਦਾ ਵੀ ਉਹਦੇ ਦੁਆਲੇ ਕਿਉਂ ਹੋਈ ਆ? ਮੈਂ ਕੋਈ ਨਿਆਣੀ ਆ, ਉਹਦੇ ਮਗਰ ਲੱਗਣਾ ਈ? ਮੈਂ ਆਪ ਮੈਨੂੰ ਨਹੀਂ ਲੱਭਦਾ ਵੀ ਲਿਆਉਣੀ ਆ ਕੁੜੀ ਕਿ ਚਾਹੇ ਨਹੀਂ ਲਿਆਉਣੀ। ਏਦਾਂ ਕਰਨੀ ਆ, ਹੁਣ ਇਹਨਾਂ ਨੂੰ ਮੈਂ ਦੱਸਣਾ ਹੀ ਨਹੀਂ ਆ। ਕੱਲ ਮੈਂ ਕੁੜੀ ਲਿਆ ਕੇ ਦੱਸਣੀ ਆ ਇਹਨੂੰ, ਫੇਰ ਇਹਨਾਂ ਨੂੰ ਪਤਾ ਲੱਗੂ। ਜਿਹੜੀਆਂ ਬੋਲਦੀਆਂ ਨੇ ਨਾ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ। ਕੋਈ ਨਹੀਂ, ਸਵੇਰੇ ਪਹੁੰਚਣੀ ਮੈਂ।
ਬੋਲਦੇ ਨਹੀਂ, ਆ ਗਏ ਤੇ ਸੌਂ ਗਏ ਆ। ਘਰ ਵੱਲ ਵੀ ਵੇਖ ਲਿਆ ਕਰੋ ਕਿ ਕੀ ਬਣ ਡਿਆ ਵਾ। ਮੈਨੂੰ ਨਾ ਇੱਥੇ ਗੱਲਾਂ ਜੋਗੀ ਛੱਡ ਜਿਆ ਕਰੋ ਕਿ ਲੜਦੀਆਂ ਰਹਿਣ ਦੋਵੇਂ ਜਾਣੀਆਂ।
ਹੁਣ ਕਿੰਨਾ ਲੜ ਪਈ ਆ ਤੂੰ?
ਇੱਕੋ ਹੀ ਆ ਘਰ 'ਚ, ਹੋਰ ਕਿਹਨੇ ਲੜਨਾ ਵਾ? ਤੁਹਾਡੀ ਭਰਜਾਈ।
ਗੱਲ ਕੀ ਹੋਈ? ਕੀ ਕਹਿੰਦੀ ਆ ਭਰਜਾਈ ਹੁਣ?
ਕਹਿਣਾ ਕੀ ਆ, ਦੁੱਧ ਗਰਮ ਕਰਨ ਡਈ ਸੀ ਤੇ ਮੈਂ ਕਿਹਾ ਚੱਲ ਤੁਸੀਂ ਆਉਣਾ ਵਾ ਤੇ ਦੁੱਧ ਗਰਮ ਕਰਕੇ ਰੱਖ ਛੱਡਦੀ ਆ। ਤੁਹਾਨੂੰ ਵੀ ਪਤਾ ਰੋਜ਼ ਬਦਾਮ ਪਾਈਦੇ ਆ, ਅੱਜ ਉਹਨੇ ਖੋਲੇ ਆ।
ਨਹੀਂ, ਉਹਨੇ ਕਾਹਲੀ ਖੋਲੇ ਆ? ਸੌਦਾ ਸਾਂਝਾ ਹੁੰਦਾ ਨਾ।
ਇਹ ਮੇਰੇ ਘਰ ਵਾਲੇ ਨੇ ਲਿਆ ਕੇ ਦਿੱਤੇ ਆ, ਬਾਹਰੋਂ ਮੰਗਾਏ ਆ ਮੈਂ।
ਉਹਨੇ ਕਿਹਾ ਕੋਈ ਗੱਲ ਨਹੀਂ, ਭਾਈ ਨੂੰ ਫੋਨ ਕਰ ਦੇਣਾ ਵੀ ਆਹ ਕੰਮ ਕਰਨ ਡਈ ਆ।
ਭਾਜੀ ਵੀ ਉਹਦੇ ਵੱਲ ਦਾ ਹੀ ਹੋਣਾ ਵਾ, ਭਾਜੀ ਨੇ ਕਿਹੜਾ ਗੱਲ ਕਰ ਦੇਣੀ ਸਾਡੇ ਵੱਲ ਦੀ।
ਉਹ ਸੰਦੀਪ, ਉਹਨੇ ਨਹੀਂ ਆ ਮਨਾ ਕਰਨਾ, ਠੀਕ ਹੈ ਨਾ? ਉਹਨੇ ਥੋੜਾ ਕਹਿਣਾ ਵਾ ਵੀ ਸਾਂਝੇ ਨਾ ਰਹੋ, ਉਹਦੇ ਵਿਚਾਰਾ ਕਹਿੰਦਾ ਇਕੱਠੇ ਰਹੋ।
ਕੋਈ ਵੀ ਸਮਾਨ ਨਹੀਂ ਵਰਤਣ ਦੇਣ ਡਈ। ਜਿਹੜੀ ਵੀ ਚੀਜ਼ ਨੂੰ ਹੱਥ ਲਾਉਣੀ ਆ ਨਾ, ਕਹਿ ਦਿੰਦੀ ਆ ਮੇਰੀ ਆ, ਆ ਮੈਂ ਲਿਆਂਦੀ ਆ, ਇਹ ਮੈਂ ਬਣਾਈ ਆ। ਇਹਨੇ ਪਤਾ ਨਹੀਂ ਕਿੱਥੋਂ ਲੈ ਆਂਦੀ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ।
ਮੈਂ ਤੇ ਕਿਹਾ ਇਹ ਵੱਡੀ ਆ, ਬੋਲਣਾ ਨਹੀਂ ਆ, ਪਰ ਜਿੱਦਾਂ ਦੇ ਇਹਦੇ ਕੰਮ ਵਾ ਨਾ, ਹੁਣ ਬੋਲਣਾ ਹੀ ਪੈਣਾ ਵਾ।
ਤੁਸੀਂ ਚੁੱਪ ਕਰਕੇ ਸੁਣੀ ਜਾਓ, ਠੀਕ ਆ? ਮੇਰੇ ਕੋਲ ਤਾਂ ਨਹੀਂ ਸੁਣੀਆਂ ਜਾਂਦੀਆਂ। ਮੈਂ ਚੱਲੀ ਆਂ ਆਪਣੇ ਪਿੰਡ ਤੇ ਮੈਨੂੰ ਰੋਕਣਾ ਨਹੀਂ ਹੈਗਾ ਤੁਸੀਂ।
ਉਹ ਸੰਦੀਪ, ਉਦੋਂ ਮੰਮੀ ਆਈ ਨਾ, ਹੁਣ ਮੈਂ ਸਮਝਾਤਾ ਸੀ ਨਾ, ਤਾਂ ਉਹ ਨਾਲ ਨਹੀਂ ਗਈ ਤੂੰ। ਉੱਥੇ ਜਾ ਕੇ ਕੀ ਕਰੇਂਗੀ?
ਤੁਸੀਂ ਜਾਣਾ ਤੁਸੀਂ ਜਾਣਾ ਵਾ ਜਾਣਾ ਵਾ ਜਾਂ ਨਹੀਂ ਜਾਣਾ, ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਆਉਣਾ ਫਿਰ ਇੱਥੇ ਹੀ ਜਾਣਾ। ਮੈਂ ਨਹੀਂ ਜਾਣਾ, ਠੀਕ ਹੈ ਨਾ? ਆਪਣਾ ਹੱਕ ਵੀ ਲਊਂਗਾ, ਠੀਕ ਹੈ ਨਾ?
ਲੈਂਦੇ ਰਹੋ ਆਪਣਾ ਹੱਕ। ਮਾਂ ਤੁਹਾਡੀ ਨੇ ਤੇ ਉਦੋਂ ਹੀ ਕਹਿਤਾ ਸੀ ਕਿ ਕੋਈ ਹੱਕ ਨਹੀਂ ਮਿਲਣਾ, ਸਭ ਕੁਝ ਵੱਡੇ ਮੁੰਡੇ ਨੂੰ ਦੇਣਾ ਵਾ।
ਉਹ ਇਦਾਂ ਕਿੱਦਾਂ ਵੱਡੇ ਮੁੰਡੇ ਨੂੰ ਮਿਲ ਜੂਗਾ? ਜਿਹੜਾ ਮੇਰਾ ਹਿੱਸਾ ਵਾ ਨਾ, ਉਹ ਮੈਨੂੰ ਮਿਲਣਾ ਹੀ ਮਿਲਣਾ ਵਾ।
ਤੁਹਾਨੂੰ ਕੁੱਖ ਨਹੀਂ ਮਿਲਣਾ ਹੈਗਾ, ਇਹ ਮੇਰੇ ਕੋਲ ਲਿਖਾ ਲਓ।
ਮਿਲਣਾ ਨਹੀਂ ਆ।
ਸੰਦੀਪ, ਜੋ ਤੂੰ ਮੇਰਾ ਸਾਥ ਨਹੀਂ ਦੇਣ ਦੀ, ਉਹਨਾਂ ਕਿੱਥੋਂ ਦੇਣਾ ਵਾ?
ਤੇ ਤੁਸੀਂ ਕਿੰਨਾ ਕੁ ਸਾਥ ਦੇਣ ਡੇ ਆ? ਜਦੋਂ ਮੈਂ ਕਹਿਣ ਡਈ ਆ ਚੱਲੀਏ ਉੱਥੇ ਤੇ ਤਾਂ ਨਹੀਂ ਤੁਸੀਂ ਮੰਨਦੇ। ਸੁਣੀ ਜਾਓ ਫਿਰ ਇਹਨਾਂ ਦੀਆਂ ਗੱਲਾਂ, ਮੈਂ ਤਾਂ ਨਹੀਂ ਹੁਣ ਰੁਕਣ ਵਾਲੀ ਹੈਗੀ।
ਤੂੰ ਨਾ ਠੋਕ ਕੇ ਜਵਾਬ ਦਿਆ ਕਰ, ਗੱਲ ਕੋ ਸੁਣਨੀ ਆ ਤੂੰ?
ਕਿੰਨੇ ਕੁ ਜਵਾਬ ਦਵਾਂ? ਅਗਲੀਆਂ ਸਮਾਨ ਨਹੀਂ ਵਰਤਣ ਦਿੰਦੀਆਂ, ਜਾਂ ਤਾਂ ਫਿਰ ਲਿਆ ਕੇ ਦੋ ਸਮਾਨ।
ਤੈਨੂੰ ਕਿਹੜਾ ਸਮਾਨ ਚਾਹੀਦਾ, ਮੈਂ ਲਿਆ ਕੇ ਦਊਂਗਾ, ਦੱਸ।
ਮੈਨੂੰ ਚਾਹੀਦਾ ਵਾ ਮੈਨੂੰ ਅੱਡ ਕਰ ਦੋ, ਠੀਕ ਆ ਨਾ? ਜਿਹੜੀ ਸਿੱਧੀ ਗੱਲ ਵਾ।
ਸੰਦੀਪ, ਅੱਡ ਹੋਇਆ ਸਰਨਾ, ਦੱਸ ਭਲਾ? ਉਹਨਾਂ ਕਦੀ ਕਿਹਾ ਸਾਨੂੰ ਅੱਡ ਕਰ ਦੋ? ਉਹਨਾਂ ਕੋਲ ਸਭ ਕੁਝ ਹੈਗਾ ਜੀ।
ਤੇ ਸਭ ਕੁਝ ਹੈਗਾ ਵਾ, ਫਿਰ ਮੈਂ ਕੀ ਕਰਾਂ?
ਉਹ ਅੱਡ ਹੋਇਆ ਨਾ, ਤੀਜਾ ਹਿੱਸਾ ਮਿਲਣਾ ਹੀ ਓ।
ਮੈਂ ਮੈਂ ਨਹੀਂ ਕਿ ਸੁਣਨੀ ਹੁਣ ਤੁਹਾਡੀ ਕੋਈ ਵੀ ਗੱਲ, ਤੇ ਮੈਂ ਚੱਲ ਜਾਣਾ ਕੱਲ ਨੂੰ, ਠੀਕ ਆ ਨਾ?
ਮੰਮੀ ਨੇ ਉਹਨਾਂ ਨਾਲ ਜਾਣਾ ਹੀ ਓ। ਇਹਦਾ ਸ਼ਦੈਨ ਦਾ ਨਾ ਦਿਮਾਗ ਨਹੀਂ ਹੈਗਾ। ਇਹਨੂੰ ਇਹ ਗੱਲ ਦਾ ਨਹੀਂ ਪਤਾ, ਜਦੋਂ ਮੰਮੀ ਉਹਦਾ ਸਾਥ ਦਿੰਦੀ ਆ, ਮੰਮੀ ਨੇ ਆਪਣਾ ਹਿੱਸਾ ਵੀ ਉਹਨੂੰ ਦੇਣਾ ਵਾ। ਇਹ ਚਾਹੁੰਦੀ ਬਸ ਇਸ ਦੀ ਅੱਡ ਹੋ ਜਾਈਏ। ਅੱਡ ਹੋ ਗਿਆ ਨੂੰ ਮਿਲਣਾ ਕੀ ਆ? 3 ਕਿੱਲੇ। ਜੇ ਉਹ ਆਪ ਅੱਡ ਕਰਨਗੇ ਤੇ 5 ਕਿੱਲੇ ਮਿਲਣੇ ਆ। ਜੇ ਆਪਣੀ ਮਰਜ਼ੀ ਨਾ ਹੋਏ, ਤੁਹਾਨੂੰ ਤੀਜਾ ਹਿੱਸਾ ਮਿਲਣਾ ਵਾ। ਇਹਨੂੰ ਸ਼ਦੈਨ ਨੂੰ ਇਹ ਗੱਲ ਦਾ ਪਤਾ ਨਹੀਂ ਲੱਗਦਾ। ਪਿੰਡ ਨਹੀਂ ਆ ਮੈਂ ਜਾਣਾ, ਜਿੰਨਾ ਇਹ ਮਰਜ਼ੀ ਕਹਿੰਦੀ ਰਵੇ। ਉੱਥੇ ਜਾ ਕੇ ਰਹੂੰਗਾ, ਲੋਕਾਂ ਸੌ ਸੌ ਗੱਲਾਂ ਕਰਨੀਆਂ ਵਾ ਵੀ ਜਵਾਈ ਭਾਈ ਨਾ ਸਹੁਰੇ ਆ ਕੇ ਬਹਿ ਗਿਆ ਵਾ। ਨਹੀਂ, ਇਹ ਕੰਮ ਨਹੀਂ ਮੈਂ ਕਰਨਾ। ਇਹਦੀ ਨਾ ਮੰਮੀ ਨੂੰ ਫੋਨ ਕਰਦਾ ਵਾਂ, ਇਹ ਫੇਰ ਅੱਗੇ ਵਾਂਗੂ ਕਰਨ ਡਈ ਆ। ਇਹਨੂੰ ਫੋਨ ਲਾ ਕੇ ਨਾ ਸਮਝਾਓ ਕਿ ਇਦਾਂ ਨਾ ਕਰੇ। ਇਹਨੇ ਇਦਾਂ ਕੀਤਾ ਨਾ, ਫਿਰ ਇੱਥੋਂ ਮਿਲਣਾ ਕੱਖ ਨਹੀਂ ਆ, ਜੇ ਮੈਂ ਉੱਥੇ ਜਾ ਕੇ ਬਹਿ ਗਏ।